ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਅੱਜ ਆਪਾਂ ਗੱਲ ਕਰਾਂਗੇ ਕਿ Librarian Course 12ਵੀਂ ਤੋਂ ਬਾਅਦ, ਠੀਕ ਹੈ ਨਾ, ਤੁਸੀਂ ਕਿਵੇਂ ਕਰ ਸਕਦੇ ਹੋ, ਕੀ ਪ੍ਰੋਸੈਸ ਹੁੰਦਾ ਆ, ਠੀਕ ਹੈ ਨਾ, ਕਿੰਨੇ ਸਮੇਂ ਦਾ ਕੋਰਸ ਹੁੰਦਾ ਹੈ, ਇਹਦੇ ਵਿੱਚ ਆਪਾਂ ਕੀ ਕੀ ਪੜ੍ਹ ਸਕਦੇ ਹਾਂ, ਕੀ ਕੀ ਪੜ੍ਹਨ ਨੂੰ ਮਿਲਦਾ ਆ, ਖਰਚਾ ਕਿੰਨਾ ਆਉਂਦਾ, ਸਿਲੇਬਸ ਕੀ ਹੁੰਦਾ ਤੇ ਇਸ ਤੋਂ ਬਾਅਦ ਆਪਾਂ ਕਮਾਈ ਕਿੰਨੀ ਕਰ ਸਕਦੇ ਹਾਂ ਤੇ ਕਿਸ ਯੂਨੀਵਰਸਿਟੀ ਤੋਂ ਇਹ ਕੋਰਸ ਵਗੈਰਾ ਕਰ ਸਕਦੇ ਹਾਂ। ਐਂਡ ਵਿੱਚ ਆਪਾਂ ਕਮਾਈ ਬਾਰੇ ਵੀ ਗੱਲ ਕਰਾਂਗੇ, ਕਿੰਨੀ ਕਮਾਈ ਤੁਸੀਂ ਕਰ ਸਕਦੇ ਹੋ। ਸੋ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਟਾਰਟ। ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ ਇਸੇ ਤਰ੍ਹਾਂ ਦੇ ਵੀਡੀਓਜ਼ ਦੇਖਣ ਦੇ ਲਈ। ਆਪਣੇ ਚੈਨਲ ਤੇ ਕੋਰਸ ਰਿਲੇਟਡ ਸਾਰੇ ਹੀ ਵੀਡੀਓਜ਼ ਅਪਲੋਡ ਨੇ। ਹੁਣ ਸਟਾਰਟ ਕਰਦੇ ਹਾਂ। ਇਹ ਪਹਿਲਾ ਹੈ Librarian Course ਕੀ ਹੁੰਦਾ ਹੈ, ਇਸ ਚੀਜ਼ ਨੂੰ ਆਪਾਂ ਪਹਿਲਾਂ ਸਮਝ ਲੈਂਦੇ ਹਾਂ। Librarian Course ਇੱਕ ਵਿਸ਼ੇਸ਼ ਕੋਰਸ ਹੈ ਜੋ ਲਾਇਬ੍ਰੇਰੀ ਵਿਗਿਆਨ, Library Science ਬਾਰੇ ਵਿਅਕਤੀ ਨੂੰ ਸਿਖਲਾਈ ਦਿੰਦਾ ਹੈ। ਇਹ ਕੋਰਸ ਉਹਨਾਂ ਲੋਕਾਂ ਲਈ ਹੈ ਜੋ ਕਿਸੇ ਸਕੂਲ, ਕਾਲਜ, ਯੂਨੀਵਰਸਿਟੀ ਜਾਂ ਹੋਰ ਇੰਸਟੀਟਿਊਸ਼ਨਸ ਵਿੱਚ ਲਾਇਬ੍ਰੇਰੀਅਨ ਬਣਨਾ ਚਾਹੁੰਦੇ ਹਨ। ਓਕੇ ਨਾ। ਦੂਜੇ ਨੰਬਰ ਤੇ ਹੈ ਲਾਇਬ੍ਰੇਰੀਅਨ ਬਣਨ ਦੇ ਲਈ ਕੋਰਸ ਕਿਹੜੇ-ਕਿਹੜੇ ਹੋਣੇ ਚਾਹੀਦੇ ਨੇ। 12ਵੀਂ ਤੋਂ ਬਾਅਦ ਤੁਸੀਂ ਹੇਠ ਲਿਖੇ ਕੋਰਸ ਕਰ ਸਕਦੇ ਹੋ। ਪਹਿਲੇ ਨੰਬਰ ਤੇ Diploma in Library Science, 1 ਸਾਲ ਦਾ ਕੋਰਸ ਹੁੰਦਾ ਆ, ਓਕੇ ਨਾ। ਦੂਸਰੇ ਨੰਬਰ ਤੇ ਹੈ ਕਿ Bachelor of Library and Information Science, 1 ਸਾਲ ਦਾ ਹੁੰਦਾ ਗ੍ਰੈਜੂਏਸ਼ਨ ਤੋਂ ਬਾਅਦ, ਠੀਕ ਹੈ ਨਾ। ਇਸ ਤੋਂ ਬਾਅਦ ਨੈਕਸਟ ਹੈ Master of Library and Information Science, 1 ਸਾਲ ਦਾ ਹੁੰਦਾ ਆ। ਇਹ ਸਾਰੇ ਜੇ ਕੋਰਸ ਹੋਊਗੇ ਨਾ, ਗ੍ਰੈਜੂਏਸ਼ਨ ਤੋਂ ਬਾਅਦ ਹੋਊਗੇ, ਪਹਿਲਾਂ ਤੁਹਾਨੂੰ ਗ੍ਰੈਜੂਏਸ਼ਨ ਕਰਨੀ ਪਊਗੀ। ਇਸ ਤੋਂ ਬਾਅਦ ਨੈਕਸਟ ਚੌਥੇ ਨੰਬਰ ਤੇ ਹੈ Certificate Course in Library Science, ਇੱਕ 6 ਮਹੀਨੇ ਤੋਂ ਲੈ ਕੇ 1 ਸਾਲ ਦਾ ਹੁੰਦਾ ਹੈ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ, ਜੇਕਰ ਤੁਸੀਂ 12ਵੀਂ ਬਾਅਦ ਹੀ ਲਾਇਬ੍ਰੇਰੀਅਨ ਦੀ ਤਿਆਰੀ ਕਰ ਰਹੇ ਹੋ ਤਾਂ Diploma in Library Science ਸਭ ਤੋਂ ਵਧੀਆ ਚੋਣ ਹੋ ਸਕਦੀ ਹੈ। ਜਿਵੇਂ ਕਿ ਤੁਸੀਂ ਹੁਣ 12ਵੀਂ ਕਲੀਅਰ ਕਰ ਲਿਆ, ਹੈ ਨਾ ਵੀ, ਸਿੱਧਾ ਹੀ ਕਰੋਗੇ ਤਾਂ Diploma in Library Science ਇਹ ਤੁਹਾਡੇ ਲਈ ਬੈਸਟ ਹੋਊਗਾ। ਬਾਕੀ ਜੇ ਹੋਰ ਵੀ ਕੋਰਸ ਕਰਦੇ ਹੋ ਤਾਂ ਤੁਹਾਨੂੰ ਗ੍ਰੈਜੂਏਸ਼ਨ ਕਰਕੇ ਫਿਰ ਕਰਨੀ ਪਊਗੀ, ਧਿਆਨ ਦਿਓ ਹੈ ਥੋੜ੍ਹਾ ਜਿਹਾ। ਤੀਜੇ ਨੰਬਰ ਤੇ ਹੈ Librarian Course ਦੀ ਫੀਸ ਕਿੰਨੀ ਹੁੰਦੀ ਹੈ। ਸਰਕਾਰੀ ਕਾਲਜਾਂ, ਯੂਨੀਵਰਸਿਟੀ ਵਿੱਚ 5000 ਤੋਂ ਲੈ ਕੇ 20,000 ਤੱਕ, ਪ੍ਰਾਈਵੇਟ ਇੰਸਟੀਟਿਊਟ ਜੋ ਹੁੰਦਾ ਹੈ ਉਹਦੇ ਵਿੱਚ 30,000 ਤੋਂ ਲੈ ਕੇ 1 ਲੱਖ ਦਾ ਖਰਚਾ ਆ ਜਾਂਦਾ ਆ। ਡਿਸਟੈਂਸ ਲਰਨਿੰਗ ਜੋ ਹੈ ਇਹਦੇ ਵਿੱਚ ਜੋ ਹੈ 7000 ਤੋਂ ਲੈ ਕੇ 15,000 ਦਾ ਖਰਚਾ ਆ ਜਾਂਦਾ ਆ। ਇਸ ਤੋਂ ਬਾਅਦ ਨੋਟ ਹੈ ਇੱਕ, ਸਰਕਾਰੀ ਸੰਸਥਾਵਾਂ ਵਿੱਚ ਫੀਸ ਘੱਟ ਹੁੰਦੀ ਹੈ ਪਰ ਪ੍ਰਾਈਵੇਟ ਕਾਲਜਾਂ ਵਿੱਚ ਥੋੜ੍ਹੀ ਵਧੇਰੇ ਹੋ ਸਕਦੀ ਹੈ, ਕਿਉਂਕਿ ਪ੍ਰਾਈਵੇਟ ਵਾਲਿਆਂ ਦਾ ਆਪਣਾ ਹੀ ਹੁੰਦਾ ਹੈ, ਠੀਕ ਹੈ, ਸਰਕਾਰੀ 'ਚ ਸਹੂਲਤ ਹੁੰਦੀ ਆ।
ਬਟ ਇੱਕ ਗੱਲ ਕਹਾਂ ਤੁਹਾਨੂੰ, ਚਲੋ ਇੱਕ ਤਾਂ ਹੁੰਦਾ ਕਈ ਵਾਰੀ ਮਿਹਨਤੀ ਬੰਦਾ ਹੁੰਦਾ ਕੋਈ, ਸਰਕਾਰੀ ਤੋਂ ਵੀ ਬਣ ਜਾਂਦੇ ਆ। ਅਸੀਂ ਵੀ ਸ਼ੁਰੂ ਤੋਂ ਸਰਕਾਰੀ 'ਚ ਪੜ੍ਹੇ ਆ, ਬਟ ਇੰਨਾ ਮਤਲਬ ਹੈ ਨਹੀਂ ਯਾਰ, ਸੱਚੀ ਕਹਾਂ ਤੁਹਾਨੂੰ ਮੈਂ, ਸਕੋਪ ਨਹੀਂ ਹੈਗਾ, ਕਿਉਂਕਿ ਪ੍ਰਾਈਵੇਟ ਵਾਲੇ ਪੂਰਾ ਫੋਕਸ ਲਈ ਸਟੱਡੀ ਕਰਵਾਉਂਦੇ ਆ, ਠੀਕ ਹੈ ਨਾ। ਜਿਹੜੇ ਸਰਕਾਰੀ ਵਾਲੇ ਹੁੰਦੇ ਆ, ਉਹ ਥੋੜ੍ਹਾ ਜਿਹਾ ਇਗਨੋਰ ਵੀ ਕਰ ਦਿੰਦੇ ਆ, ਕਿਉਂਕਿ ਕਲਾਸਿਸ ਨਹੀਂ ਲੱਗਦੇ, ਇੱਦਾਂ ਉੱਦਾਂ ਬਹੁਤ ਕੁਛ ਹੁੰਦਾ ਸਰਕਾਰੀ ਦੇ ਵਿੱਚ। ਸੋ ਬਾਕੀ ਤੁਸੀਂ ਕੁਛ ਵੀ ਕਰਦੇ ਹੋ ਤਾਂ ਉਹ ਡਿਸਾਈਡ ਕਰਕੇ ਕਰਿਓ, ਕਿਉਂਕਿ ਆਪਾਂ ਵੀ ਸ਼ੁਰੂ ਤੋਂ ਸਰਕਾਰੀ 'ਚ ਪੜ੍ਹੇ ਹਾਂ ਤਾਂ ਅਸੀਂ ਬਹੁਤ ਕੁਝ ਝੱਲਿਆ ਆ। ਨਖਰੇ ਬਹੁਤ ਹੁੰਦੇ ਆ ਸਰਕਾਰੀ ਵਾਲਿਆਂ ਦੇ, ਠੀਕ ਹੈ ਨਾ। ਅੱਗੇ ਗੱਲ ਕਰਦੇ ਹਾਂ, ਕੋਰਸ ਕਰਨ ਵਿੱਚ ਕਿੰਨਾ ਸਮਾਂ ਲੱਗਦਾ ਆ। ਜੋ ਸਮਾਂ ਆ, Diploma in Library Science 1 ਸਾਲ ਦਾ ਹੁੰਦਾ ਆ 12ਵੀਂ ਤੋਂ ਬਾਅਦ। ਬੈਚਲਰ ਆਫ Library Science 1 ਸਾਲ ਦਾ ਗ੍ਰੈਜੂਏਸ਼ਨ ਤੋਂ ਬਾਅਦ, ਮੈਂ ਪਹਿਲਾਂ ਤੁਹਾਨੂੰ ਕਹਿ ਤਾ ਸੀ ਨਾ, ਗ੍ਰੈਜੂਏਸ਼ਨ ਤੋਂ ਬਾਅਦ। ਮਾਸਟਰ ਆਫ Library Science 1 ਸਾਲ ਦਾ ਹੁੰਦਾ, ਉਹ ਵੀ ਮਤਲਬ ਆਹ ਕੋਰਸ ਕਰਨ ਤੋਂ ਬਾਅਦ ਹੁੰਦਾ ਆ, ਠੀਕ ਆ। ਹੁਣ ਇਹਦੇ ਵਿੱਚ ਹੁੰਦਾ ਕਿ ਕੀ ਕੀ ਪੜ੍ਹਨਾ ਪੈਂਦਾ ਹੈ। ਤਾਂ ਇਹਦੇ ਵਿੱਚ ਪੜ੍ਹਨਾ ਜੋ ਪੈਣਾ ਤੁਹਾਨੂੰ, Library and Information Science basic, Cataloguing and Classification, ਇਹ ਸਭ ਪੜ੍ਹਨਾ ਪੈਣਾ ਤੁਹਾਨੂੰ। ਉਸ ਤੋਂ ਬਾਅਦ ਹੋ ਗਿਆ Library Management and ਐਡਮਿਨਿਸਟ੍ਰੇਸ਼ਨ। ਇਹ ਪਤਾ ਕੀ ਹੁੰਦਾ ਹੈ? ਯਾਨੀ ਕਿ ਹੁਣ ਤੁਸੀਂ ਲਾਇਬ੍ਰੇਰੀਅਨ ਬਣਨਾ ਆ, ਲਾਇਬ੍ਰੇਰੀ ਦਾ ਦੇਖਭਾਲ ਕਰਨਾ ਆ, ਹੋਰ ਕੀ ਹੋਊਗਾ, ਠੀਕ ਹੈ ਨਾ। ਉਹਦੇ ਵਿੱਚ ਮੈਨੇਜਮੈਂਟ ਵੀ ਤਾਂ ਕਰਨਾ ਆਊਗਾ, ਉਹ ਸਾਰੇ ਤੁਹਾਨੂੰ ਸਿਖਾਊਗੇ। Digital Library and e resource, ਠੀਕ ਹੈ ਨਾ, e resources, information retrieval system, ਇਹ ਤੁਹਾਨੂੰ ਪੜ੍ਹਨਾ ਪੈਣਾ ਉੱਥੇ। ਇਸ ਤੋਂ ਬਾਅਦ ਹੋ ਗਿਆ Reference Services, Library Automation and Technology, Research Methods in Library Science। ਇਸ ਤੋਂ ਬਾਅਦ ਨੈਕਸਟ ਆਪਾਂ ਗੱਲ ਕਰਦੇ ਹਾਂ, ਇਹ ਤੁਹਾਨੂੰ ਉੱਥੇ ਪੜ੍ਹਨਾ ਪੈਣਾ ਆ। ਛੇਵੇਂ ਨੰਬਰ 'ਤੇ ਆਪਾਂ ਗੱਲ ਕਰਦੇ ਹਾਂ ਕਿ ਲਾਇਬ੍ਰੇਰੀਅਨ ਬਣਨ ਦੀ ਯੋਗਤਾ, ਐਲੀਜੀਬਿਲਟੀ ਕੀ ਆ, ਮਤਲਬ ਕੀ ਕੀ ਰਿਕੁਆਇਰਮੈਂਟਸ ਹੁੰਦੇ ਨੇ ਉਹਨਾਂ ਦੇ, ਉਹਦੇ ਉੱਤੇ ਗੱਲ ਕਰਾਂਗੇ। Diploma in Library Science, 12ਵੀਂ ਪਾਸ ਕਿਸੇ ਵੀ ਸਟਰੀਮ ਤੋਂ। ਇਹ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਜਦੋਂ ਤੁਸੀਂ 12ਵੀਂ ਕਰ ਲਓਗੇ, ਸਿੱਧਾ ਇਹ ਕੋਰਸ ਕਰ ਸਕਦੇ ਹੋ। Bachelor of Library Science, graduation, ਮਤਲਬ ਜ਼ਰੂਰਤ ਹੈ ਗ੍ਰੈਜੂਏਸ਼ਨ ਦੀ ਇਹ ਕੋਰਸ ਕਰਨ ਦੇ ਲਈ। ਇਸ ਤੋਂ ਬਾਅਦ ਨੈਕਸਟ ਹੈ ਕਿ ਮਾਸਟਰ ਆਫ Library Science, ਆਹ ਕੋਰਸ ਤੁਹਾਨੂੰ ਪਾਸ ਕਰਨਾ ਪੈਣਾ ਹੈ, ਠੀਕ ਹੈ ਨਾ। ਇਸ ਤੋਂ ਬਾਅਦ 7 ਨੰਬਰ 'ਤੇ ਹੈ ਲਾਇਬ੍ਰੇਰੀਅਨ ਬਣਨ ਤੋਂ ਬਾਅਦ ਨੌਕਰੀ ਅਤੇ ਤਨਖਾਹ, ਉਹਦੇ ਬਾਰੇ ਗੱਲ ਕਰਾਂਗੇ। ਨੌਕਰੀ ਦੇ ਵਿਕਲਪ: ਸਕੂਲ, ਕਾਲਜ, ਯੂਨੀਵਰਸਿਟੀ ਲਾਇਬ੍ਰੇਰੀ, ਉਹਦੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ। ਸਰਕਾਰੀ ਅਤੇ private library, media house library, research ਅਤੇ ਇਨਫੋਰਮੇਸ਼ਨ ਸੈਂਟਰ, ਇੱਥੇ ਤੁਸੀਂ ਕੰਮ ਕਰ ਸਕਦੇ ਹੋ। ਈ ਲਾਇਬ੍ਰੇਰੀ ਅਤੇ Digital Library.
ਇਹ ਇੰਨੇ ਜਗ੍ਹਾ 'ਤੇ ਤੁਸੀਂ ਕੰਮ ਕਰ ਸਕਦੇ ਹੋ। ਤਨਖਾਹ ਜੋ ਹੁੰਦੀ ਹੈ, ਸੈਲਰੀ, ਠੀਕ ਹੈ ਨਾ, ਮਤਲਬ ਫਰੈਸ਼ਰਸ ਜੋ ਹੁੰਦੇ ਆ, ਮਤਲਬ 15,000 ਤੋਂ ਲੈ ਕੇ 25,000 ਤੱਕ ਮਹੀਨਾ ਦਾ ਹੁੰਦਾ ਸਟਾਰਟਅਪ ਜੋ ਹੁੰਦਾ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਐਕਸਪੀਰੀਅੰਸ ਹੋ ਜਾਓਗੇ 5 ਸਾਲ ਪਲੱਸ ਕਰਕੇ, ਜਦੋਂ ਤੁਹਾਨੂੰ 5 ਸਾਲ ਦਾ ਐਕਸਪੀਰੀਅੰਸ ਹੋ ਜਾਊਗਾ, ਤਾਂ 30,000 ਤੋਂ 60,000 ਦਾ ਮਹੀਨਾ ਤੁਹਾਨੂੰ ਮਿਲਣ ਲੱਗ ਜਾਣਾ ਹੈ। ਉਸ ਤੋਂ ਬਾਅਦ ਨੈਕਸਟ ਜੋ ਆਪਾਂ ਗੱਲ ਕਰੀਏ, ਗਵਰਨਮੈਂਟ ਜੋਬ ਸੈਂਟਰਲ ਸਟੇਟ, 35,000 ਤੋਂ ਲੈ ਕੇ 70,000 ਪ੍ਰਤੀ ਮਹੀਨਾ, ਠੀਕ ਹੈ ਨਾ, ਤੁਹਾਨੂੰ ਮਿਲ ਜਾਣਾ, ਪਲੱਸ ਹੀ ਮਿਲੂਗਾ, ਘੱਟ ਨਹੀਂ ਮਿਲਦਾ। ਇਸ ਤੋਂ ਬਾਅਦ 8 ਨੰਬਰ 'ਤੇ ਆਪਾਂ ਗੱਲ ਕਰਾਂਗੇ ਸਰਕਾਰੀ ਨੌਕਰੀ ਕਿਵੇਂ ਮਿਲ ਸਕਦੀ ਹੈ। ਪ੍ਰਮੁੱਖ ਪ੍ਰੀਖਿਆਵਾਂ, ਐਗਜ਼ਾਮਸ, ਜਿਨ੍ਹਾਂ ਰਾਹੀਂ ਲਾਇਬ੍ਰੇਰੀਅਨ ਦੀ ਸਰਕਾਰੀ ਨੌਕਰੀ ਮਿਲ ਸਕਦੀ ਹੈ। ਤੁਹਾਨੂੰ ਐਗਜ਼ਾਮ ਦੇਣਾ ਪੈਣਾ ਹੈ ਇਹ ਕੋਰਸ ਵਗੈਰਾ ਕਰਨ ਤੋਂ ਬਾਅਦ, ਠੀਕ ਹੈ ਨਾ। ਇਹ ਐਗਜ਼ਾਮ ਦੇਣੇ ਪੈਂਦੇ ਆ ਯੂਨੀਵਰਸਿਟੀ ਪ੍ਰੋਫੈਸਰ ਅਤੇ ਸਰਕਾਰੀ ਲਾਇਬ੍ਰੇਰੀਅਨ ਲਈ, ਠੀਕ ਆ। ਉਸ ਤੋਂ ਬਾਅਦ ਹੋ ਗਿਆ ਸਟਾਫ ਸਿਲੈਕਸ਼ਨ ਕਮਿਸ਼ਨ ਹੋ ਗਿਆ ਕੇਂਦਰੀ ਸਰਕਾਰੀ ਅਧਿਕਾਰੀ ਲਈ, ਠੀਕ ਹੈ ਨਾ। ਸਟੇਟ ਪਬਲਿਕ ਸਰਵਿਸ ਕਮਿਸ਼ਨ ਹੋ ਗਿਆ ਰਾਜ ਸਰਕਾਰੀ ਨੌਕਰੀ ਲਈ। ਇਸ ਤਰ੍ਹਾਂ ਦੇ ਤੁਹਾਨੂੰ ਜਿੰਨਾ ਮਤਲਬ ਪੋਸਟਾਂ ਨਿਕਲਦੀਆਂ ਨਾ, ਉਸ 'ਤੇ ਤੁਹਾਨੂੰ ਐਗਜ਼ਾਮ ਦੇਣਾ ਪੈਣਾ, ਸਿੱਧੀ ਸੀ ਗੱਲ ਆ, ਠੀਕ ਹੈ ਨਾ। ਇਸ ਤੋਂ ਬਾਅਦ ਨੈਕਸਟ ਆਪਾਂ ਗੱਲ ਕਰਦੇ ਹਾਂ ਕਿ ਲਾਇਬ੍ਰੇਰੀਅਨ ਬਣਨ ਦੇ ਫਾਇਦੇ ਕੀ ਨੇ। ਗੁੱਡ ਜੋਬ ਸਿਕਿਉਰਿਟੀ ਹੁੰਦਾ ਆ, ਸਰਕਾਰੀ ਨੌਕਰੀਆਂ ਮਿਲਣ ਦੇ ਚਾਂਸ ਜ਼ਿਆਦਾ ਹੁੰਦਾ ਆ, ਠੀਕ ਹੈ ਨਾ। ਸਟੇਬਲ ਇਨਕਮ ਹੁੰਦਾ, ਤਨਖਾਹ ਚੰਗੀ ਹੁੰਦੀ ਹੈ, ਲੈਸ ਵਰਕ ਹੁੰਦਾ ਹੈ, ਹੋਰ ਸਰਕਾਰੀ ਨੌਕਰੀਆਂ ਦੇ ਮੁਕਾਬਲੇ ਘੱਟ ਹੁੰਦਾ ਆ, ਠੀਕ ਹੈ ਨਾ। ਇਸ ਤੋਂ ਬਾਅਦ ਬਹੁਤ ਸਾਰੇ ਫਾਇਦੇ ਨੇ, ਇਹ ਸਾਰੇ ਫਾਇਦੇ ਲਿਖੇ ਹੋਏ ਨੇ, ਦੇਖ ਲੈਣਾ ਤੁਸੀਂ। ਫਲੈਕਸੀਬਲ ਵਰਕਿੰਗ ਹਾਵਰਸ, ਬਹੁਤ ਸਾਰੇ ਲਾਇਬ੍ਰੇਰੀਅਨ ਪਾਰਟ ਟਾਈਮ ਵੀ ਕੰਮ ਕਰਦੇ ਹਨ। ਵਰਕ ਇਨਵਾਇਰਮੈਂਟ ਸ਼ਾਂਤ ਅਤੇ ਆਰਾਮਦਾਇਕ ਕੰਮ। ਇਸ ਤੋਂ ਬਾਅਦ ਨੈਕਸਟ ਹੈ ਕਿ ਸਰਕਾਰੀ ਅਤੇ ਪ੍ਰਾਈਵੇਟ ਯੂਨੀਵਰਸਿਟੀਆਂ ਜਿੱਥੇ ਇਹ ਕੋਰਸ ਕਰ ਸਕਦੇ ਹੋ। ਤਾਂ ਇਹ ਮਤਲਬ ਯੂਨੀਵਰਸਿਟੀ ਵਗੈਰਾ ਹੋ ਗਿਆ, ਸਰਕਾਰੀ ਕਾਲਜ ਵਗੈਰਾ ਹੋ ਗਿਆ, ਜਿੱਥੋਂ ਤੁਸੀਂ ਕਰ ਸਕਦੇ ਹੋ। ਜਿੱਦਾਂ ਹੋ ਗਿਆ ਇੰਦਰਾ ਗਾਂਧੀ ਨੈਸ਼ਨਲ ਓਪਨ ਯੂਨੀਵਰਸਿਟੀ, ਠੀਕ ਹੈ ਨਾ, ਦਿੱਲੀ ਯੂਨੀਵਰਸਿਟੀ। ਇਸੇ ਤਰੀਕੇ ਨਾਲ ਤੁਸੀਂ ਆਪਣਾ ਦੇਖ ਲਿਓ, ਬਹੁਤ ਸਾਰੇ ਜਗ੍ਹਾ ਨੇ ਜਿੱਥੋਂ ਤੁਸੀਂ ਇਹ ਕੋਰਸ ਕਰ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਆਪਾਂ ਐਂਡ 'ਚ ਗੱਲ ਕਰਦੇ ਹਾਂ ਕਿ ਨਤੀਜਾ, ਠੀਕ ਹੈ ਨਾ, ਕੀ ਆਊਗਾ। ਜੇਕਰ ਤੁਸੀਂ 12ਵੀਂ ਬਾਅਦ ਚੰਗੀ ਨੌਕਰੀ ਚਾਹੁੰਦੇ ਹੋ ਅਤੇ ਤੁਹਾਨੂੰ ਕਿਤਾਬਾਂ ਨਾਲ ਪਿਆਰ ਹੈ, ਤਾਂ Library Science ਇੱਕ ਵਧੀਆ ਵਿਕਲਪ ਹੈ। ਇਹ ਕੋਰਸ ਤੁਹਾਨੂੰ ਇੱਕ ਸਧਾਰਨ ਖਰਚੇ 'ਤੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦਿਲਾ ਸਕਦਾ ਹੈ। ਜੇਕਰ ਤੁਸੀਂ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਹੋ ਤਾਂ UGC NET, SSC, PSC ਜਾਂ RRB ਵਰਗੀਆਂ ਪ੍ਰੀਖਿਆਵਾਂ ਦੀ ਤਿਆਰੀ ਕਰੋ। ਹੁਣ ਐਂਡ 'ਚ ਆ ਜਾਂਦਾ ਹੈ ਕਿ ਕਿਸੇ ਹੋਰ ਜਾਣਕਾਰੀ ਦੀ ਲੋੜ ਹੈ ਹੋਵੇ ਤਾਂ ਦੱਸੋ, ਠੀਕ ਹੈ ਨਾ। ਮੈਨੂੰ ਕਮੈਂਟ ਕਰਿਓ, ਆਪਾਂ ਤੁਹਾਨੂੰ ਰਿਪਲਾਈ ਕਰਾਂਗੇ ਤੇ ਚੀਜ਼ ਪ੍ਰੋਵਾਈਡ ਕਰਵਾਵਾਂਗੇ ਤੁਹਾਨੂੰ। ਬਾਕੀ ਆਪਣੇ ਚੈਨਲ 'ਤੇ ਕੋਰਸ ਰਿਲੇਟਡ ਤਾਂ ਸਾਰੇ ਵੀਡੀਓਸ ਅਪਲੋਡ ਨੇ ਆਲਰੇਡੀ ਹੀ। ਸੋ ਜੇਕਰ ਚੈਨਲ 'ਤੇ ਨਵੇਂ ਸੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਮਤਲਬ ਵੀਡੀਓ ਜੇ ਹੈਲਪਫੁਲ ਲੱਗਿਆ ਹੋਵੇ। Okay, bye, take care, keep smiling, bye bye.